ਜਿਹੜਾ ਭਾਜਪਾ ਸਰਕਾਰ ਜਿਹੜੀ ਗਰੀਬ ਵਰਗ ਤੇ ਜਿਹੜਾ ਇੱਕ ਵੱਖਰਾ ਡਾਕਾ ਜਿਹੜਾ ਮਾਰਨ ਜਾ ਰਹੀ, ਪਚਵੰਜਾ ਲੱਖ ਤਕਰੀਬਨ ਗਰੀਬ ਪਰਿਵਾਰਾਂ ਦੇ ਜਿਹੜੇ, ਕਿਉਂਕਿ ਪਹਿਲਾਂ ਤੇਈ ਲੱਖ ਜਿਹੜਾ ਈ ਕੇ ਵਾਈ ਸੀ ਦੇ ਨਾਮ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ, ਹੁਣ ਘੱਟੋ ਘੱਟ ਨਹੀਂ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਿਰਾਨਵੇਂ ਰਾਸ਼ਨ ਕਾਰਡ ਕੱਟਣ ਦੀ ਤਿਆਰੀ 'ਚ। ਦੁੱਖ ਦੀ ਗੱਲ ਇਹ ਹੈ, ਇਹ ਉਹ ਕਾਰਡ ਨੇ ਜਿਹੜੇ ਗਰੀਬ ਲੋਕ ਜਿਨ੍ਹਾਂ ਨੂੰ ਇੱਕ ਆਸ ਹੁੰਦੀ ਹੈ। ਪੰਜਾਬ ਇੱਕ ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਇੱਕ ਸਟੇਟ ਹੈ, ਪਰ ਇਹ ਦੁੱਖ ਇਸ ਗੱਲ ਦਾ ਹੈ ਵੀ ਇਹ ਸਾਡੇ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਇਹਨਾਂ ਦੇ ਰਾਸ਼ਨ ਕਾਰਡਾਂ ਨੂੰ ਕੱਟ ਕੇ ਉਹਨਾਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਇਹਨਾਂ ਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਚਾਹੇ ਸਾਨੂੰ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਪੈ ਜੇ, ਚਾਹੇ ਸਾਨੂੰ ਸੜਕਾਂ ਤੇ ਉਤਰਨ ਦੀ ਲੋੜ ਪੈ ਜੇ, ਅੱਜ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਸਮੇਂ ਲਈ ਤਤਪਰ ਜਿਹੜਾ ਸਰਕਾਰ ਜਿਹੜੀ ਤਿਆਰ ਬਰ ਤਿਆਰ।
ਸਰ, ਉਹ ਆਰੋਪ ਲਾ ਰਹੇ ਆ ਭਾਜਪਾ ਵਾਲੇ ਕਿ ਇਹ ਅਹ, ਸਾਨੂੰ ਕੰਮ ਨਹੀਂ ਕਰਨ ਦਿੱਤੇ ਜਾ ਰਹੇ, ਜਦ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਡਾਟਾ ਚੋਰੀ ਕਰ ਰਹੇ ਆ। ਅਸਲੀਅਤ ਕੀ ਹੈ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਗਰੰਟੀ ਸੀ ਬਿਜਲੀ ਦੀ, ਜਿਹੜੀ ਛੇ ਸੌ ਯੂਨਿਟ ਦੀ ਗਰੰਟੀ ਸੀ, ਸਭ ਤੋਂ ਵੱਡੀ ਗਰੰਟੀ ਸੀ। ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਆ ਉਹਨਾਂ ਦੀ ਲਈ ਜਾ ਰਹੀ ਹੈ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਖਾਤਿਆਂ ਦੇ ਨੰਬਰ, ਇਹ ਪ੍ਰਾਈਵੇਸੀ ਲੀਕ ਕਰਨ ਦਾ ਮਤਲਬ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਕੀਤੇ ਵਾਅਦੇ, ਛੇ ਸੌ ਯੂਨਿਟ ਬਿਜਲੀ ਉਹਨੂੰ ਪੂਰਾ ਕੀਤਾ। ਦੱਸੋ, ਕਿਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਡਾਟਾ ਲਿਆ ਹੋ? ਜੇ ਛੇ ਸੌ ਯੂਨਿਟ ਫ੍ਰੀ ਕੀਤਾ, ਜਿਹਦਾ ਛੇ ਸੌ ਯੂਨਿਟ ਤੋਂ ਬਿਜਲੀ ਦਾ ਬਿੱਲ ਘੱਟ ਆਉਂਦਾ, ਕੋਈ ਐਸਸੀ ਨਹੀਂ, ਕੋਈ ਬੀਸੀ ਨਹੀਂ, ਕੋਈ ਜਨਰਲ ਨਹੀਂ, ਸਾਰਿਆਂ ਦਾ। ਹੁਣ ਲੇਡੀਜ਼ ਦੀ ਗਰੰਟੀ ਦੀ ਗੱਲ ਦੱਸੀ ਸੀ ਤੁਹਾਡੇ ਸਾਹਮਣੇ, ਮਾਨ ਸਾਹਿਬ ਬੋਲ ਰਹੇ ਸੀ ਵੀ ਜਿਹੜੀ ਉਹ ਗਰੰਟੀ ਆ ਉਹ ਵੀ ਜਿਹੜੀ ਜਦੋਂ ਆਪਾਂ ਜਲਦ ਪੂਰੀ ਕਰਨੀ, ਉਹਦੇ ਵਿੱਚ ਵੀ ਕੋਈ ਡਾਟਾ ਜਿਹੜਾ ਉਹ ਪ੍ਰੋਪਰਲੀ ਸਟੇਟ ਵਾਈਜ਼ ਲਿਆ ਜਾਊਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਲੇਡੀਜ਼। ਇਹ ਨਹੀਂ ਕੋਈ ਉਹਨਾਂ ਦੀਆਂ ਪ੍ਰਾਈਵੇਸੀਆਂ ਚੋਰੀ, ਆਧਾਰ ਕਾਰਡ ਦੇ ਦਿਓ ਜੀ, ਬੈਂਕ ਖਾਤੇ ਦੇ ਦਿਓ ਜੀ, ਇਹ ਨਹੀਂ। ਸੋ ਇਹ ਘਟੀਆ ਗੱਲ ਹੈ, ਨਿੰਦਣਯੋਗ ਗੱਲ ਹੈ।
ਕਹਿ ਰਹੇ ਕਿ ਸੈਂਟਰ ਦੀ ਏਜੰਸੀ ਜਿਹੜਾ ਇਹ ਕੰਮ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ, ਅਸੀਂ ਤਾਂ ਕੈਂਪ ਉਹ ਕੈਂਪ ਲਗਾ ਰਹੇ ਹਾਂ ਪਿੰਡਾਂ ਪਿੰਡਾਂ ਜਾ ਕੇ।
ਜਿਹੜੀ ਤੇ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਆਪਣੀ ਸਰਕਾਰ ਦੀ ਵੀ ਗੱਲ, ਪੰਜਾਬ ਸਰਕਾਰ ਦੀ ਗੱਲ ਦੱਸਤੀ। ਸੈਂਟਰ ਸਰਕਾਰ ਤੇ ਸ਼ੁਰੂ ਤੋਂ ਪੰਜਾਬ ਦੇ ਨਾਲ ਧੱਕਾ ਕਰਦੀ ਆਈ, ਕਿਉਂਕਿ ਦੁੱਖ ਇਸ ਗੱਲ ਦਾ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਹੈ ਪੰਜਾਬ ਦੇ ਵਿੱਚ। ਪਰ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਲਈ ਹੈ, ਲੋਕਾਂ ਦੇ ਹੱਕਾਂ ਲਈ।
ਪਰ ਇਹ ਡੇਢ ਤੋਂ ਦੋ ਮਹੀਨੇ ਹੋ ਗਏ ਕੈਂਪ ਲੱਗਦੇ, ਪਰ ਹੁਣ ਹੀ ਗ੍ਰਿਫਤਾਰੀਆਂ ਕਿਉਂ ਹੋਈਆਂ?
ਨਹੀਂ, ਗ੍ਰਿਫਤਾਰੀ ਕੋਈ ਨਹੀਂ। ਇਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੀਆਂ ਜਦੋਂ ਕੰਪਲੇਂਟਸ ਆਉਣਗੀਆਂ, ਲੋਕਾਂ ਦੀਆਂ ਜਿਹੜੀਆਂ ਆਪਣੇ ਮੈਂ ਕਹਿ ਸਕਦਾ ਵੀ ਸ਼ਿਕਾਇਤਾਂ ਆਉਣਗੀਆਂ ਤਾਂ ਫਿਰ ਨੈਚੁਰਲੀ ਜਿਹੜੀ ਸਰਕਾਰ ਨੂੰ ਆਪਣੀ ਪੈਰਵੀ ਕਰਨੀ ਪਊ।
ਪੰਜਾਬ ਪੰਜਾਬ ਸਰਕਾਰ ਨੇ ਵੀ ਇਹਦੀ ਗੱਲ ਕਹੀ ਕਿ ਜਦੋਂ ਅਕਾਲੀ ਸਮੇਂ ਜਾਂ ਕਾਂਗਰਸ ਸਮੇਂ ਸੀਗਾ, ਕਈ ਚਹੇਤਿਆਂ ਦੇ ਕਾਰਡ ਬਣੇ ਹੈਗੇ ਸੀ, ਰਾਸ਼ਨ ਕਾਰਡ, ਉਦੋਂ ਵੀ ਕੱਟੇ ਗਏ, ਸਿਫਾਰਸ਼ਾਂ ਵੀ ਕੀਤੀਆਂ ਗਈਆਂ ਸੀ ਵੀ ਕੱਟੇ ਜਾਣ, ਸੈਂਟਰ ਨੂੰ ਸਿਫਾਰਸ਼ ਕੀਤੀ ਸੀ।
ਸੋ ਮੈਂ ਤੁਹਾਨੂੰ ਅੱਗੇ ਦੱਸਿਆ, ਸਾਡੇ ਪੰਜਾਬ ਸਰਕਾਰ ਨੇ ਇੱਕ ਪੁਆਇੰਟ ਤੇਤੀ ਕਰੋੜ ਦੇ ਲਾਗੇ ਚ ਪ੍ਰੋਪਰਲੀ ਕਾਰਡਾਂ ਦੀ ਵੈਰੀਫਿਕੇਸ਼ਨ ਕਰ ਚੁੱਕੀ, ਜਿਨ੍ਹਾਂ ਵਿੱਚੋਂ ਕੋਈ ਡਾਟਾ ਕਲੈਕਟ ਨਹੀਂ ਕੀਤਾ। ਸਾਨੂੰ ਛੇ ਮਹੀਨੇ ਹੋਰ ਦੀ ਲੋੜ ਹੈ, ਜਿਹਦੇ ਵਿੱਚ ਆਪਾਂ ਰਹਿੰਦੀ ਕਸਰ ਵੀ ਜਿਹੜੀ ਡਾਟੇ ਦੀ ਉਹ ਵੀ ਪੂਰੀ ਕਰਦੇ ਹਾਂ। ਤੁਹਾਨੂੰ ਕੋਈ ਮੈਸੇਜ ਲੱਗਾ ਹੋਵੇ ਵੀ ਆਮ ਆਦਮੀ ਪਾਰਟੀ ਕਿਸੇ ਦੇ ਆਧਾਰ ਕਾਰਡ ਮੰਗ ਰਹੀ ਹੈ, ਕਿਸੇ ਦਾ ਪ੍ਰਾਈਵੇਸੀ ਜਿਹੜੀ ਮੰਗ ਰਹੀ ਹੈ, ਨਹੀਂ, ਆਪਾਂ ਛੇ ਮਹੀਨੇ ਹੋਰ ਮੰਗ ਰਹੇ ਹਾਂ। ਆਪਾਂ ਕੰਮ ਕਰ ਰਹੇ ਹਾਂ, ਪਰ ਆਪਾਂ ਕੰਮ ਕਰ ਰਹੇ ਹਾਂ ਆਪਣੇ ਤਰਜੀਹ ਦੇ ਹਿਸਾਬ ਨਾਲ, ਕਿਤੇ ਸਾਡੇ ਲੋਕਾਂ ਨੂੰ ਕੋਈ ਦਿੱਕਤ ਕਮੀ ਪੇਸ਼ੀ ਨਾ ਆਵੇ। ਜੀ
ਸਰ, ਆਪ ਨੂੰ ਕੀ ਸ਼ੱਕ ਹੈ ਕਿ ਡਾਟਾ ਕਿਉਂ ਇਕੱਠਾ ਕੀਤਾ ਜਾ ਰਿਹਾ ਹੈ?
ਦੇਖੋ, ਡਾਟਾ ਗੱਲ ਡਾਟਾ ਇਕੱਠਾ ਕਰਨ ਦੀ ਨਹੀਂ ਹੈ। ਲੋਕਾਂ ਦੀਆਂ ਕੰਪਲੇਂਟਾਂ ਨੇ ਵੀ ਉਹ ਪ੍ਰਾਈਵੇਸੀ ਜਿਹੜੀ ਹੈ ਸਾਡੀ ਲੀਕ ਆਊਟ ਹੋ ਰਹੀ ਹੈ। ਅੱਗੇ ਵੀ ਖਾਤਿਆਂ ਦੇ ਨੰਬਰ ਲਏ ਸੀ, ਅੱਗੇ ਵੀ ਗੱਲਾਂ ਤੁਸੀਂ ਸੁਣੀਆਂ ਹੀ ਸੀ।
ਪੈਸੇ ਲੈ ਰਹੇ।
ਸੋ ਇੱਥੋਂ ਤੱਕ ਸ਼ਿਕਾਇਤਾਂ ਆਈਆਂ ਨੇ, ਮੈਂ ਨਹੀਂ ਕਹਿ ਸਕਦਾ ਵੀ ਫਲਾਣੇ ਲੀਡਰ ਕੋਈ ਫਲਾਣਾ ਕੋਈ, ਇੱਥੋਂ ਤੱਕ ਸ਼ਿਕਾਇਤਾਂ ਵੀ ਆਈਆਂ ਨੇ, ਕੋਈ ਕਹਿੰਦੇ ਨੇ ਜੀ ਸਾਨੂੰ ਸਾਡੇ ਤੋਂ ਪੈਸੇ ਵੀ ਜਿਹੜੇ ਉਹ ਮੰਗ ਰਹੇ।
ਮਨਸ਼ਾ ਕੀ ਲੱਗਦੀ ਫਿਰ ਕੇਂਦਰ ਸਰਕਾਰ ਜੀ ਡਾਟਾ ਕਲੈਕਟ ਕਰ?
ਮਨਸ਼ਾ ਤੁਹਾਡੇ ਸਾਹਮਣੇ ਹੈ ਜੀ, ਗਰੀਬ ਦੇ ਪਲੇਟ ਦੇ ਵਿੱਚ ਜਿਹੜਾ ਰਾਸ਼ਨ ਆਉਂਦਾ ਸੀ ਉਹ ਅੱਜ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਨਾ ਪਹੁੰਚਿਆ ਜਾਵੇ।
ਪੰਜਾਬ
ਪੰਜਾਬ ਨੂੰ ਲਾਚਾਰ ਬਣਾਉਣਾ ਚਾਹੁੰਦੇ ਨੇ, ਪੰਜਾਬ ਨੂੰ ਜਿਹੜਾ ਵੀ ਜੋ ਪੰਜਾਬ ਦੇ ਹੱਕ ਸੀ ਉਹਨਾਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਇਹ ਹਰਗਿਜ਼ ਨਹੀਂ ਹੋਣ ਦੇਵੇਗੀ।
ਪ੍ਰਧਾਨ ਜੀ, ਜਦੋਂ ਤੁਸੀਂ ਪ੍ਰਧਾਨ ਜੀ, ਜਦੋਂ ਤੁਸੀਂ ਇੱਕ ਹਜ਼ਾਰ ਰੁਪਏ ਦੀ ਸਕੀਮ ਲਾਗੂ ਕਰੋਗੇ, ਉਦੋਂ ਤੁਸੀਂ ਵੈਰੀਫਾਈ ਕਰੋਗੇ ਕਿ ਉਹਦੀ ਉਮਰ ਅਠਾਰਾਂ ਸਾਲ ਹੈ ਕਿ ਨਹੀਂ? ਉਹਦੇ ਵਾਸਤੇ ਕੋਈ ਡਾਟਾ ਕਲੈਕਸ਼ਨ ਜਾਂ ਇਦਾਂ ਦਾ ਡਾਕੂਮੈਂਟਸ ਲਓ?
ਜਦੋਂ ਛੇ ਸੌ ਯੂਨਿਟ ਦੀ ਆਪਾਂ ਬਿਜਲੀ ਦੀ ਪ੍ਰਤੀਕਿਰਿਆ ਕੀਤੀ, ਉਹ ਵੀ ਸਾਰਾ ਨਹੀਂ, ਮੈਂ ਉਹ ਉਹ ਜਿਉਂ ਜਿਉਂ ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਸ਼ਾਇਦ ਮੈਂ ਤੁਹਾਡੇ
ਉਹਦੇ ਵਿੱਚ ਏਜ ਹੈ ਉਦੋਂ ਫਾਰਮ ਭਰਾਈ ਭਾਜੀ, ਉਦੋਂ ਫਾਰਮ ਭਰੇ ਨੇ ਲੋਕਾਂ ਦੇ, ਉਦੋਂ ਫਾਰਮ ਲੋਕਾਂ ਨੇ ਭਰਾਈ ਕਰ
ਨਹੀਂ, ਕੋਈ ਫਾਰਮ ਨਹੀਂ ਭਰਾਇਆ ਜੀ।
ਤੁਹਾਡੇ ਇੱਕ ਮਿੰਟ, ਮੈਂ ਤੁਹਾਡੇ ਧਿਆਨ 'ਚ ਲਿਆ ਦੇਣਾ ਚਾਹੁੰਦਾ, ਮੇਰੀ ਬੇਨਤੀ
ਭਰਾਈ ਦੇ ਫਾਰਮ।
ਇਹਨਾਂ ਨੂੰ ਪੁੱਛ ਲਓ,
ਹੈ, ਇਹ ਤੁਸੀਂ ਇਹ ਵੇਖੋ
ਇਹਨਾਂ ਨੂੰ ਪੁੱਛੋ।
ਇਹ ਵੇਖੋ ਵੀ ਜਿਹੜੀ ਜਦੋਂ ਸਰਕਾਰ ਆਈ ਹੈ, ਜਦੋਂ ਆਪਾਂ ਛੇ ਸੌ ਯੂਨਿਟ ਦਿੱਤਾ, ਕਿਹਦੇ ਕਿਹਦੇ ਫਾਰਮ ਭਰਾਏ, ਕਦੋਂ ਭਰਾਏ।
ਆਮ ਆਦਮੀ ਪਾਰਟੀ ਨੇ ਗਰੰਟੀ ਕਾਰਡ ਭਰੇ ਸੀ ਸਰ, ਕੁਛ ਲੋਕ।
ਐਵੇਂ ਹਵਾ 'ਚ ਨਾ ਗੱਲ ਕਰਨੀ ਸਰ।
ਉਹ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰ ਰਹੇ ਹੋ ਤੁਸੀਂ।
ਉਹ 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 ਮੈਂ।